ਵਾਜ਼ ਆਮ ਆਦਮੀ ਦੀ ਸਰਕਾਰ ਜਿਨ੍ਹਾਂ ਨੇ ਪੰਜਾਬੀਆਂ ਦੇ ਪਿੱਛੇ ਛੁਰਾ ਖੋਪਿਆ ਹੈ ਹਰ ਮੁੱਦੇ 'ਚ 80000 ਕਰੋੜ ਦਾ ਕਰਜ਼ਾ ਸਾਡੇ ਪੰਜਾਬੀਆਂ ਦੇ ਉੱਤੇ ਛਾੜਤਾ ਜਿਹੜਾ ਖਜ਼ਾਨੇ ਦਾ ਪੈਸਾ ਕੱਲੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਦੇਸ਼ ਭਰ 'ਚ ਝੂਠ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਪੰਜਾਬ 'ਚ ਬਿਜਲੀ ਦੇ ਬਿੱਲ ਨਹੀਂ ਆਉਂਦੇ ਪੰਜਾਬ 'ਚ ਮੁਆਵਜ਼ਾ ਮਿਲਦਾ ਹੈਗਾ ਹਰ ਤਰ੍ਹਾਂ ਦਾ ਝੂਠ ਮਾਰਿਆ ਲੇਕਿਨ ਮੈਂ ਸਮਝਿਆ ਸਭ ਤੋਂ ਵੱਡੇ ਧੋਖਾ ਪਾਵੇਂ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਪਾਵੇਂ ਬੱਚਿਆਂ ਨੂੰ ਨੌਕਰੀ ਬਾਹਰ ਦੇ ਬੱਚਿਆਂ ਨੂੰ ਦੇਤੇ ਸਾਡੇ ਬੱਚਾ ਦੇ ਹੱਕ ਨੂੰ ਪਾਵੇਂ ਬੀਬੀਆਂ ਨੂੰ ਹਜ਼ਾਰ ਰੁਪਏ ਨਹੀਂ ਦਿੱਤਾ ਲੇਕਿਨ ਸਭ ਤੋਂ ਮਾੜੀ ਗੱਲ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ ਜਿਹੜੇ ਸ਼ਹੀਦ ਭਗਤ ਸਿੰਘ ਦੀ ਪੱਗ ਬਨ ਕੇ ਸ਼ਹੀਦਾਂ ਦੀ ਗੱਲ ਕਰਦੀ ਸੀ ਜਿਨ੍ਹਾਂ ਨੇ ਦੇਸ਼ ਵਾਸਤੇ ਜਾਨ ਮਾਰਤੀ ਸਾਡੇ 700 ਕਿਸਾਨਾਂ ਸਾਨਾ ਨੇ ਕਾਂਗਰਸੀਆਂ ਦੀ ਦੇਨ ਕੈਪਟਨ ਅਮਰਿੰਦਰ ਸਿੰਘ ਜਿਨੇ ਕਾਲੇ ਕਾਨੂੰਨਾਂ ਦੇ ਨਾਲ ਕੇਂਦਰ ਦੇ ਨਾਲ ਰਲ ਮਿਲ ਕੇ ਉਹਨਾਂ ਨੂੰ ਹਾਮੀ ਦਿੱਤੀ ਸੀ ਇਹ ਸਾਡੇ ਕਿਸਾਨਾਂ ਨੂੰ ਰੋਲਤਾ ਦਿੱਲੀ ਵੱਲ ਜਾਓ ਦਿੱਲੀ ਦੀਆਂ ਗਰੂਹਾਂ 'ਚ ਬੈਠ ਕੇ ਤੁਸੀਂ ਆਪ ਦੇ ਕਾਲੇ ਕਾਨੂੰਨਾਂ ਖਿਲਾਫ ਲੜਾਈ ਲੜੋ ਤੇ 1.5 ਸਾਲ ਉੱਤੇ ਗਰੂਹਾਂ 'ਚ ਬੈਠ ਕੇ ਸਾਡੇ ਕਿਸਾਨਾਂ ਨੇ ਆਪਣੀ ਜਾਨ ਸ਼ਹੀਦ ਕਰਤੀ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਅੱਜ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿੰਨਾ ਵੱਡਾ ਧੋਖਾ ਇਸ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਕੀਤਾ ਆਹ ਦੇਖੋ 15 ਤਰੀਕ ਪਿਛਲੇ ਮਹੀਨੇ ਦੀ ਇੱਕ ਕਾਲਾ ਕਾਨੂੰਨ ਜਿਹੜਾ ਸੀਗਾ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦਾ ਉਹ ਕਾਨੂੰਨ ਨੋਟੀਫਿਕੇਸ਼ਨ ਕੱਢ ਕੇ ਇਸ ਪੰਜਾਬ ਸਰਕਾਰ ਨੇ 9 ਜ਼ਿਲ੍ਹਿਆ ਛੇ 9 ਜ਼ਿਲ੍ਹਿਆ ਛੇ ਮਾਰਕੀਟ ਕਮੇਟੀਆਂ ਨੂੰ ਭੰਗ ਕਰਕੇ 11 ਪੂੰਜੀਪਤੀਆਂ ਦੇ ਨਾਂ ਤੇ ਜਿਦੇ ਵਿੱਚ ਦੋ ਤਾਂ ਅਡਾਨੀ ਦੇ ਹੈਗੇ 11 ਪੂੰਜੀਪਤੀਆਂ ਨੂੰ ਸਾਡੇ ਕਣਕ ਦੀ ਖਰੀਦ ਸਟੋਰੇਜ ਪ੍ਰੋਸੈਸਿੰਗ ਸਾਰਾ ਕੇਕਾ ਕੰਮ ਸਾਰਾ ਉਹਨਾਂ ਪੂੰਜੀਪਤੀਆਂ ਨੂੰ ਦੇ ਕੇ 260 ਤੋਂ ਵੱਧ ਮੰਡੀਆਂ ਖਤਮ ਕਰਤੀਆਂ ਮੰਡੀਕਰਨ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਤੇ ਇੱਕ ਇੱਕ ਕਾਲਾ ਕਾਨੂੰਨ ਜਿਹੜੇ ਦਿੱਲੀ ਤੋਂ ਲੜ ਕੇ ਵਾਪਸ ਕਰਾਇ ਸੀ ਇਹਨੇ ਪੰਜਾਬ 'ਚ ਬੇਈਮਾਨ ਭਗਵੰਤ ਮਾਨੀ ਭਗਵੰਤ ਮਾਨ ਤੇ ਝਾੜੂ ਪਾਰਟੀ ਨੇ ਪੰਜਾਬ 'ਚ ਲਾਗੂ ਕੀਤਾ 15 ਮਾਰਚ 'ਚ ਇਸ ਮੁੱਦੇ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜੋਰੋ ਸ਼ੋਰੋ ਨਾਲ ਜੱਟ ਚੱਕਿਆ ਤੇ ਕਿਸਾਨ ਯੂਨੀਅਨਾਂ ਨੇ ਸਾਰਿਆਂ ਨੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਫਿਰ ਨੋਟੀਫਿਕੇਸ਼ਨ ਕੱਲ ਕਹਿੰਦੇ ਨੇ ਕੱਢਿਆ ਕਿ ਯੂ ਟਰਨ ਲੈ ਕੇ ਵਾਪਸ ਲੈ ਲਿਆ ਲੇਕਿਨ ਆਪਣੀ ਮਨਸ਼ਾ ਤਾਂ ਸਾਫ਼ ਕਰਤੀ ਨਾ ਜੇ ਅਕਾਲੀ ਦਲ ਚੁੱਪ ਬੈਠਿਆ ਰਹਿੰਦਾ ਫਿਰ ਇਹ ਕਾਨੂੰਨ ਤਾਂ ਇਹਨਾਂ ਨੇ ਲਾਗੂ ਕਰ ਦੇ ਜਿਸ ਦੇ ਵਾਸਤੇ ਸਾਡੇ ਕਿਸਾਨਾਂ ਨੇ ਆਪਣੀ ਜਾਨ ਜਾਨਾਵਾਰਤੀਆਂ ਇਸ ਤੋਂ ਵੱਡਾ ਧੋਖਾ ਪੰਜਾਬੀਆਂ ਤੇ ਕਿਸਾਨਾਂ ਦੇ ਨਾਲ ਕੀ ਹੋ ਸਕਦਾ ਸਾਡੇ ਪਾਣੀ ਜਾ ਕੇ ਹਰਿਆਣੇ ਚ ਕਹਿੰਦੇ ਗਾਰੰਟੀ ਬਣਾ ਦਿਓ ਉੱਥੇ ਸਰਕਾਰ ਪੰਜਾਬ ਦਾ ਪਾਣੀ ਪਹੁੰਚਾ ਦਾਂਗੇ ਅਦਾਲਤਾਂ ਚ ਸਾਡੇ ਕੇਸ ਕਮਜ਼ੋਰ ਕਰਾਤੇ ਸਾਡੇ ਰਾਜਧਾਨੀ ਦੇ ਜ਼ਮੀਰ ਹਰਿਆਣੇ ਨੂੰ ਦੇ ਦਿੱਤੇ ਸਾਰੇ ਮੈਂਬਰ ਆਫ ਪਾਰਲੀਮੈਂਟ ਬਾਹਰ ਦੇ ਹੋ ਗਏ ਜਿੰਨੇ ਵੀ ਸੀ ਲੱਗਦੇ ਨੇ ਉਹ ਬਾਹਰ ਦੇ ਹੋ ਗਏ ਬੀਬੀਐਮ ਜੀ ਦਾ ਮੈਂਬਰ ਚਲੇਗਾ ਹਰ ਪੱਖੋਂ ਪਹਿਲੇ ਕੇਜਰੀਵਾਲ ਨੂੰ ਚਮਕਾਉਂ ਹੁਣ ਕੇਂਦਰ ਦਾ ਏਜੰਡਾ ਕੇਜਰੀਵਾਲ ਜੇਲ੍ਹ ਚਲੇ ਗਿਆ ਤਾਂ ਹੁਣ ਕੇਂਦਰ ਦਾ ਏਜੰਡਾ ਵਿੱਚ ਆ ਗਿਆ ਮੈਂ ਜਾਨਣਾ ਚਾਹਦੀ ਆ ਨਾ ਪੂੰਜੀ ਪੱਤੀਆਂ ਤੋਂ ਕਿੰਨੇ ਕਰੋੜ ਰੁਪਏ ਦੇ ਇਹਨਾਂ ਨੇ ਇੰਨੇ ਜਿਹੜੇ ਸਾਈਲੋ ਬਣਾਏ ਨੇ ਕਰੋੜਾਂ ਰੁਪਏ ਲਗਾ ਕੇ ਇਹ ਕਾਂਗਰਸ ਤੇ ਆਮ ਆਦਮੀ ਦੇ ਨਾਲ ਸਹਿਮਤੀ ਤੇ ਬਿਨਾਂ ਤੋਂ ਨਹੀਂ ਲਗਾਤੇ ਹੋਣਾ ਪੈਸੇ ਕਿੰਨੇ ਪੈਸਿਆਂ ਦਾ ਲੈਣ ਦੇਣ ਹੋਇਆ ਜਿਹਦੇ ਕਰਕੇ ਆਹ ਮਨਜ਼ੂਰੀ ਉਹਨਾਂ ਨੂੰ ਦਿੱਤੀ ਗਈ ਇਹਦਾ ਜਵਾਬ ਤਾਂ ਦੇਣਾ ਹੀ ਪਊਗਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦੀ ਆ ਜਿੰਨਾ ਮਰਜ਼ੀ ਝੂਠ ਮਾਰ ਕੇ ਯੂ-ਟਰਨ ਲੈ ਲੈਣ ਲੇਕਿਨ ਮਨਸ਼ਾ ਜਿਹੜੀ ਇਹਨਾਂ ਦੀ ਸੀ ਪੂੰਜੀ ਪੱਤੀਆਂ ਨੂੰ ਪੰਜਾਬ ਦੇ ਕਿਸਾਨਾਂ ਇਹ ਜ਼ਮੀਨਾ ਚ ਉਹਨਾਂ ਨੂੰ ਨੌਕਰ ਬਣਾਣ ਦਾ ਜਿਸ ਦਾ ਖਲਸ਼ਾ ਸਾਨੂੰ ਸੀਗਾ ਉਹ ਕੇਂਦਰ ਤੋਂ ਵਾਪਸ ਆਤਾ ਤੁਹਾਡੇ ਆਪਣੇ ਭਗਵੰਤ ਮਾਨ ਨੇ ਪੰਜਾਬ 'ਚ ਲਾਗੂ ਕਰਕੇ ਤੁਹਾਨੂੰ ਦਿਖਾਤਾ